ਦਿੱਲੀ ਦੀ ਤਰਜ਼ ਤੇ ਪੰਜਾਬ ਦੇ ਵਿੱਚ ਮਹਿਲਾਵਾਂ ਨੂੰ ਸਰਕਾਰੀ ਬੱਸਾਂ ਦੇ ਵਿੱਚ ਯਾਤਰਾ ਹੁਣ ਫ੍ਰੀ ਹੋ ਚੁੱਕੀ ਹੈ, ਜਿਸ ਦਾ ਰਸਮੀ ਤੌਰ ਤੇ ਉਦਘਾਟਨ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਵਰਿੰਦਰ ਕੁਮਾਰ ਸ਼ਰਮਾ, ਵਿਧਾਇਕ Surinder daber ਅਤੇ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਵੱਲੋਂ ਹਰੀ ਝੰਡੀ ਦੇ ਕੇ ਬੱਸ ਨੂੰ ਰਵਾਨਾ ਕੀਤਾ ਗਿਆ। ਡੀਸੀ ਲੁਧਿਆਣਾ ਵਰਿੰਦਰ ਕੁਮਾਰ ਸ਼ਰਮਾ ਨੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਇਸ ਸੁਵਿਧਾ ਦਾ ਹਰ ਇੱਕ ਨੂੰ ਲਾਭ ਉਠਾਉਣ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਇਸ ਕਦਮ ਦੀ ਸ਼ਲਾਘਾ ਵੀ ਕੀਤੀ ਤੇ ਉੱਥੇ ਹੀ ਬੱਸ ਵਿੱਚ ਮੁਫਤ ਸਫ਼ਰ ਕਰਨ ਵਾਲੀਆਂ ਮਹਿਲਾਵਾਂ ਨੇ ਪੰਜਾਬ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ।
ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਹੈਗੀ ਹੈ ਔਰਤਾਂ ਲਈ ਫ੍ਰੀ ਬੱਸ ਸਰਵਿਸ ਜਿਹੜੀ ਹੈ ਲਾਂਚ ਕੀਤੀ ਗਈ ਹੈ। ਇਸੇ ਲੜੀ ਦੇ ਵਿੱਚ ਲੁਧਿਆਣਾ ਦੇ ਵਿੱਚ ਵੀ ਅਸੀਂ ਐਮਐਲਏ ਸਾਹਿਬ, ਕਾਂਗਰਸ ਪ੍ਰਧਾਨ, ਚੇਅਰਮੈਨ ਸਾਡੇ ਨਾਲ ਹੈਗੇ ਯੂਥ ਬੋਰਡ ਦੇ, ਅਸੀਂ ਸਾਰੇ ਇੱਥੇ ਹਰੀ ਝੰਡੀ ਦੇ ਕੇ ਬੱਸ ਹੈ ਜਿਹੜੀ ਥੋੜੀ ਦੇਰ ਤੱਕ ਅਸੀਂ ਰਵਾਨਾ ਕਰਾਂਗੇ। ਔਰ ਕਿਉਂਕਿ ਅੱਧੀ ਲੋਕਾਈ ਜਿਹੜੀ ਹੈਗੀ ਹੈ ਉਹ ਮਹਿਲਾਵਾਂ ਦੀ ਹੈ। ਮਹਿਲਾਵਾਂ ਨੂੰ ਆਉਣ ਜਾਣ ਦੇ ਲਈ, ਪੜ੍ਹਨ ਦੇ ਲਈ, ਇਲਾਜ ਦੇ ਲਈ ਹਰ ਤਰ੍ਹਾਂ ਯਾਨੀ ਕਿ ਬਹੁਤ ਵੱਡੀ ਸਹੂਲਤ ਹੈ। ਔਰ ਇਹਦੇ ਨਾਲ ਵਿਮਨ ਜਿਹੜੀ ਇੰਪਾਵਰਮੈਂਟ ਹੈ, ਮਹਿਲਾ ਸ਼ਕਤੀਕਰਨ, ਉਹਦੇ ਲਈ ਇੱਕ ਬਹੁਤ ਵੱਡੀ ਪੁਲਾਂਘ ਹੈ। ਮੈਂ ਇਸ ਦਿਹਾੜੇ ਤੇ ਸਾਰੀਆਂ ਮਹਿਲਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜਿਹੜਾ ਇਹ ਕਾਰਜਕ੍ਰਮ ਰੱਖਿਆ ਗਿਆ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ, ਅੱਜ ਜਿਹੜਾ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀ, ਉਹ ਸਾਰੇ ਵਾਅਦਿਆਂ ਨੂੰ ਇੱਕ ਇੱਕ ਪੂਰਾ ਕਰਕੇ ਅੱਜ ਜਿਹੜਾ ਕਿ ਔਰਤਾਂ ਨੂੰ ਬੱਸਾਂ ਦੇ ਵਿੱਚ ਫ੍ਰੀ ਸਫ਼ਰ, ਮੈਂ ਸਮਝਦਾ ਕਿ ਇੱਕ ਸਾਡੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪੰਜਾਬ ਸਰਕਾਰ ਦੀ ਇੱਕ ਬੜੀ ਵੱਡੀ ਉਪਲਬਧੀ ਹੈ। ਔਰ ਅੱਜ ਸਾਨੂੰ ਜੋ ਆਦੇਸ਼ ਹੋਇਆ, ਉਹਦੇ ਮੁਤਾਬਕ ਅਸੀਂ ਇਸ ਬੱਸ ਨੂੰ, ਮੈਂ ਤੇ ਡਿਪਟੀ ਕਮਿਸ਼ਨਰ ਲੁਧਿਆਣਾ, ਸਾਡੇ ਜ਼ਿਲ੍ਹਾ ਪ੍ਰਧਾਨ, ਦੀ ਝੰਡੀ ਦੇਣ ਵਾਸਤੇ ਆਏ ਹਾਂ। ਔਰ ਤੁਸੀਂ ਵੀ ਔਰਤਾਂ ਕੋਲ ਕੀ ਪ੍ਰੂਫ ਚਾਹੀਦਾ? ਔਰਤਾਂ ਦਾ ਆਧਾਰ ਕਾਰਡ ਜਿਹੜਾ ਉਹ ਸਫੀਸ਼ੀਐਂਟ ਹੈ। ਉਹ ਆਧਾਰ ਕਾਰਡ ਨਹੀਂ ਜੀ, ਏਸੀ ਬੱਸਾਂ ਨੇ ਲਈ ਜਿਹੜੀਆਂ ਪੰਜ ਸੌ ਦੀਆਂ ਤੇ ਪੰਜਾਬ ਰੋਡ ਦੀਆਂ ਬੱਸਾਂ ਨੇ, ਉਹਨਾਂ ਦੇ ਵਿੱਚ ਸਾਰੀਆਂ ਔਰਤਾਂ ਨੂੰ ਜਿਹੜਾ ਇਹ ਜਿਹੜਾ ਸਫ਼ਰ ਹੈ ਫ੍ਰੀ ਹੋਏਗਾ। ਮੈਂ ਸਮਝਦਾ ਕਿ ਔਰਤਾਂ ਨੂੰ ਇੱਕ ਅੱਜ ਬੜਾ ਵੱਡਾ ਇੱਕ ਤੋਹਫਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਦਿੱਤਾ ਗਿਆ ਔਰ ਮੈਂ ਸਮਝਦਾ ਕਿ ਲੇਡੀਜ਼ ਇਸ ਦਾ ਪੂਰਾ ਫਾਇਦਾ ਉਠਾਉਣਗੀਆਂ। ਕਿਸੇ ਆਪਣੇ ਰਿਸ਼ਤੇਦਾਰ ਕੋਲ ਜਾਣਾ, ਭੈਣ ਭਰਾ ਕੋਲ ਜਾਣਾ ਹੈ, ਤੇ ਉਹਦਾ ਕੋਈ ਕਿਰਾਇਆ ਨਹੀਂ, ਕੋਈ ਰੈਂਟ ਨਹੀਂ ਦੇਣਾ ਪਏਗਾ। ਮੈਂ ਸਮਝਦਾ ਕਿ ਇਹ ਜਿੰਨੀ ਵੀ ਸਰਕਾਰ ਦੀ ਸ਼ਲਾਘਾ ਕੀਤੀ ਜਾਵੇ, ਉਨੀ ਘੱਟ ਹੈ।
ਸਰ, ਪੰਜਾਬ ਦੇ ਰੂਟ ਹੀ ਰਹਿਣਗੇ ਇਹਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ ਹੋਣਗੇ?
ਦੇਖੋ, ਪੰਜਾਬ ਦੇ ਵਿੱਚ ਕੀਤੀ ਗਈ ਬੱਸ ਸਰਵਿਸ ਫ੍ਰੀ ਔਰਤਾਂ ਵਾਸਤੇ ਔਰ ਪੰਜਾਬ ਤੱਕ ਹੀ ਸੀਮਿਤ ਰਹੇਗੀ।
ਦੇਖੋ, ਅੱਜ ਦਾ ਇਹ ਸੀਐਮ ਸਾਡੀ ਪਾਰਟੀ ਦਾ ਮੈਂਡੇਟ ਸੀਗਾ, ਦ ਵੂਮਨ ਇੰਪਾਵਰਮੈਂਟ। ਮੇਰੇ ਖਿਆਲ ਦਾ ਕੰਕਰੀਟ ਸਟੈਪ ਹੈ ਕਿ ਕਿਵੇਂ ਕਿ ਜਿਹੜਾ ਇੰਪਾਵਰਮੈਂਟ ਦਾ ਪੁਆਇੰਟ ਆਫ ਮੈਂਡੇਟ ਅੱਜ ਪੂਰਾ ਹੋਇਆ ਔਰ ਮੇਰੇ ਖਿਆਲ ਸਾਰੇ ਵੂਮਨਸ ਨੂੰ ਅੱਜ ਇੱਕ ਤੋਹਫਾ ਦਿੱਤਾ ਜਾ ਰਿਹਾ ਹੈ ਕਿ ਫ੍ਰੀ ਬੱਸ ਫੇਅਰ ਹੈ। ਐਂਡ ਜਿਹੜਾ ਇਹ ਅੱਜ ਕੰਕਰੀਟ ਸਟੈਪ ਚੱਕਿਆ, ਪ੍ਰੈਕਟੀਕਲ ਸਟੈਪ ਹੈ, this is the example ਔਰ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਔਰ ਅੱਜ ਜੋ ਚਿਹਰੇ ਤੇ ਹੈਪੀਨੈਸ ਹੈ ਜੋ women's the, so this is a real example for that.
ਇਹ ਇੱਕ ਕਦਮ ਚੰਗਾ ਚੁੱਕਿਆ ਸਰਕਾਰ ਨੇ ਤੇ ਮੈਂ ਐਪਰੀਸ਼ੀਏਟ ਵੀ ਕਰਦੀ ਹਾਂ ਇਸ ਚੀਜ਼ ਨੂੰ।
ਠੀਕ ਹੈ।
ਜਿੱਦਾਂ ਕਿ ਹੁਣ ਅਸੀਂ ਸਟੂਡੈਂਟ ਆ, ਸਟੂਡੈਂਟਾਂ ਨੂੰ ਵੈਸੇ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਮੈਂ ਜਿੱਦਾਂ ਫਿਰੋਜ਼ਪੁਰ ਤੋਂ ਆ, ਫਿਰੋਜ਼ਪੁਰ ਤੋਂ ਲੈ ਕੇ ਚੰਡੀਗੜ੍ਹ ਤਾਂ ਪੰਜ ਸੌ ਅ, ਆਮ ਨਾਲ ਅ, ਮਤਲਬ ਬਣ ਜਾਂਦਾ ਕਿਰਾਇਆ। ਹਾਂ, ਤੇ ਬਟ ਠੀਕ ਹੈ, ਆਈ ਐਪਰੀਸ਼ੀਏਟ।
ਜੀ, ਬੱਸ ਦੇ ਵਿੱਚ ਸਫ਼ਰ ਕਰ ਰਹੇ ਹੋ, ਅੱਜ ਤੋਂ ਮੁਫਤ ਕਿਰਾਏ ਦਾ ਜਿਹੜਾ ਐਲਾਨ ਕੀਤਾ ਗਿਆ ਸੀਗਾ, ਮੁਫਤ ਬੈਠੇ ਹੋ ਜਾਂ ਕੋਈ ਪੈਸੇ ਲਏ ਗਏ ਨੇ?
ਮੁਫਤ ਹੀ ਬੈਠੇ ਹੋ ਜਾਂ ਪੈਸੇ ਲਏ ਗਏ ਨੇ ਤੁਹਾਡੇ ਕੋਲ?
ਪਤਾ ਹੀ ਨਹੀਂ ਸੀ, ਅਸੀਂ ਆਧਾਰ ਕਾਰਡ ਲੈ ਕੇ ਨਹੀਂ ਆਏ, ਹੁਣ ਅਗਲੀ ਵਾਰ ਤੋਂ ਲੈ ਕੇ ਆਵਾਂਗੇ।
ਲੁਧਿਆਣਾ ਤੋਂ Gagan Sharma ਦੀ ਰਿਪੋਰਟ, S M Z News.